ਜ਼ਿਲ੍ਹਾ Sri Muktsar Sahib ਦੇ ਵਿਧਾਨ ਸਭਾ ਹਲਕਾ gidharbaha ਵਿਖੇ ਮੰਦਭਾਗੀ ਘਟਨਾ ਵਾਪਰੀ ਹੈ। ਦੋ ਸਕੇ ਭਰਾਵਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀ ਉਮਰ ਅੱਠ ਸਾਲ ਅਤੇ ਨੌਂ ਸਾਲ ਸੀ। ਇਹ ਦੋਨੋਂ ਬੱਚੇ ਪੰਜਵੀਂ ਅਤੇ ਛੇਵੀਂ ਕਲਾਸ ਦੇ ਵਿੱਚ ਪੜ੍ਹਦੇ ਸਨ। ਦਰਅਸਲ ਇਹ ਦੋਨੋਂ ਬੱਚੇ ਕੱਲ੍ਹ ਖੇਡਣ ਦੇ ਲਈ ਘਰੋਂ ਬਾਹਰ ਨਿਕਲੇ ਸਨ, ਪਰ ਬੀਤੀ ਰਾਤ ਤੱਕ ਇਹ ਘਰੇ ਨਹੀਂ ਪਹੁੰਚੇ। ਪਰਿਵਾਰ ਨੇ ਸਾਰੀ ਰਾਤ ਇਹਨਾਂ ਨੂੰ ਲੱਭਿਆ, ਪਰ ਬੱਚੇ ਨਹੀਂ ਮਿਲੇ। ਜਿਵੇਂ ਹੀ ਅੱਜ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰ ਅਨਾਉਂਸਮੈਂਟ ਕਰਾਉਣ ਲਈ ਪਹੁੰਚਿਆ ਤਾਂ ਉੱਥੇ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ ਦੋਨੋਂ ਬੱਚਿਆਂ ਦੀਆਂ ਲਾਸ਼ਾਂ ਤੈਰ ਰਹੀਆਂ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਵੱਡਾ ਕਾਰਨ ਹੈ, ਵੱਡਾ ਰਹੱਸ ਬਣਿਆ ਹੋਇਆ ਹੈ ਕਿ ਇਹਨਾਂ ਦੋਨਾਂ ਬੱਚਿਆਂ ਦੀ ਮੌਤ ਕਿਵੇਂ ਹੋਈ ਤੇ ਸਰੋਵਰ ਦੇ ਵਿੱਚ ਇਹਨਾਂ ਦੀਆਂ ਲਾਸ਼ਾਂ ਕਿਵੇਂ ਪਹੁੰਚੀਆਂ।
ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ ਚੋਂ ਗਾਇਬ ਹੋ ਗਏ।
ਹੂੰ।
ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਪਾਰਕ 'ਚ ਬੈਠੇ ਆ।
ਹੂੰ। ਹੂੰ।
ਵੀ ਉੱਥੋਂ ਅਸੀਂ ਦੁਬਾਰਾ ਦੇਖਣਗੇ, ਪਾਰਕ 'ਚ ਤਾਂ ਕੁਛ ਹੈ ਹੀ ਨਹੀਂ ਸੀਗਾ।
ਹੂੰ।
ਵੀ ਕਾਫੀ ਟਾਈਮ ਹੋ ਗਿਆ ਸੀ, ਨੌ ਸਾਢੇ ਨੌ ਦਾ।
ਹੂੰ।
ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮਿਲਿਆ।
ਹੂੰ। ਕਿੰਨੇ ਬੱਚੇ ਖੇਡਣ ਗਏ ਸੀ? ਕੀ ਕੀ ਨਾਮ ਸੀ ਬੱਚਿਆਂ ਦੇ?
ਬੱਚੇ ਇੱਕ ਦਾ ਨਾਂ ਤਾਂ
ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ?
ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ, ਇੱਕ ਸਾਹਿਲ।
ਹੂੰ।
ਸਾਹਿਲ ਵੱਡਾ, ਮੰਨੂ ਛੋਟਾ।
ਕਿੰਨੇ ਬੱਚੇ ਖੇਡਣ ਗਏ ਸੀ?
ਬੱਚੇ ਪੰਜ ਬੱਚੇ ਖੇਡਣ ਗਏ ਸੀ।
ਹੂੰ। ਫਿਰ ਪਤਾ ਕਿਵੇਂ ਲੱਗਿਆ ਤੇ?
ਉਹ ਜੀ ਸੁਬਾਹ ਵੀ ਐਂ ਗੁਰਦੁਆਰੇ 'ਚ ਆਵਾਜ਼ ਦਵਾ ਦਈਏ।
ਹੂੰ।
ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਵਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ ਲੁਕੇ।
ਹੂੰ।
ਡਰਦਾ ਬੱਚਾ ਲੁੱਕ ਕੇ ਬਹਿ ਹੀ ਜਾਂਦਾ।
ਹੂੰ।
ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ।
ਹੂੰ।
ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ, ਮੈਂ ਬੱਚਾ ਹੀ ਹੈ।
ਹੂੰ।
ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਬੰ- ਕੁਛ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ।
ਛੋਟੇ ਛੋਟੇ ਬੱਚੇ।
ਗੱਲਬਾਤ ਕੱਲ ਬੱਚੇ ਖੇਡਣ ਗਏ ਆ ਜੀ, ਕਹਿੰਦੇ ਅਸੀਂ ਮੇਲਾ ਦੇਖ ਕੇ ਆਉਣਾ, ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ, ਕਹਿੰਦੇ ਖੇਡ ਆਓ ਭਾਈ।
ਹੂੰ। ਹੂੰ।
ਤੇ ਰਾਤ ਨੂੰ ਨੌ ਦਸ ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਤੇ।
ਹੂੰ।
ਘਰਦਿਆਂ ਨੇ ਬਹੁਤ ਭਾਲ ਕੀਤੀ, ਥਾਣੇ ਵੀ ਗਏ, ਸਾਰੇ ਪਾਸੇ ਭਾਲ ਕਰਕੇ ਆਏ ਆ ਤੇ ਉਹਨਾਂ ਨੂੰ ਮਿਲਿਆ ਨਹੀਂ।
ਹੂੰ। ਹੂੰ। ਹੂੰ।
ਉਹ ਰਾਤ ਇੱਕ ਵਜੇ ਤੱਕ ਭਾਲਦੇ ਰਹੇ ਆ।
ਹੂੰ। ਹੂੰ।
ਤੇ ਕੰਪਲੇਂਟ ਦਿੱਤੀ ਹੋਈ ਹੈ ਜੀ ਪੁਲਿਸ ਨੂੰ, ਸੁਬਾਹ ਵੀ ਦੇ ਕੇ ਆਏ ਆ।
ਕੰਪਲੇਂਟ ਵਗੈਰਾ ਦਿੱਤੀ ਸੀ? ਹੂੰ। ਹੂੰ।
ਅੱਛਾ, ਪੁਲਿਸ ਵੀ ਆ ਗਈ ਸੀ ਸੁਬਾਹ ਹੀ।
ਹੂੰ।
ਤੇ ਉਹ ਜਿਹੜਾ ਸਵੇਰੇ ਨਾ ਇਹਨਾਂ ਕੋਲੇ ਕੋਈ ਫੋਨ ਆਇਆ
ਹੂੰ।
ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨਾ ਦੋ ਬੱਚਿਆਂ ਦੀ ਡੈੱਡ ਬੋਡੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਤੈਰੀ ਜਾਂਦੀਆਂ ਤਲਾਅ ਦੇ ਵਿੱਚ, ਤਲਾਅ ਦੇ ਵਿੱਚ।
ਹੂੰ। ਹੂੰ।
ਤੇ ਉਦੋਂ ਜਦੋਂ ਇਹਨਾਂ ਨੇ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ, ਇੱਕ ਨੌ ਸਾਲ ਦਾ ਸੀ, ਇੱਕ ਦਸ ਸਾਲ ਦਾ ਸੀ।
ਹੂੰ। ਹੂੰ।
ਗੱਲ ਕਰੀਏ ਕਿਹਦੇ ਬੱਚੇ ਸੀਗੇ ਰਮੇਸ਼ ਜੀ?
ਇਹ ਤਜਿੰਦਰ ਸਿੰਘ ਹੈ ਜੀ ਮੁੰਡਾ, ਦਿਹਾੜੀ ਮਜ਼ਦੂਰੀ ਕਰਦਾ, ਸਬਜ਼ੀ ਦੀ ਰੇਹੜੀ ਵਗੈਰਾ ਲਾਉਂਦਾ ਜੀ।
ਹੂੰ।
ਹਾਂਜੀ।
ਮ੍ਰਿਤਕ ਬੱਚੇ ਕਿਹੜੇ ਕਿਹੜੇ ਸੀਗੇ ਜੀ?
ਮ੍ਰਿਤਕ ਬੱਚੇ ਦਾ ਇੱਕ ਤਾਂ ਨਾਮ ਤਾਂ ਮੋਨੂ ਹੈ ਜੀ, ਮਨੂ, ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ।
ਦੋਨੇ ਦੋਨੇ ਭਰਾ ਸੀ?
ਦੋਨੇ ਸਗੇ ਭਰਾ ਜੀ।